ਦੋਸਤੋ, ਬਠਿੰਡਾ ਦੇ ਅਸੀਂ ਖੜ੍ਹੇ ਹਾਂ ਤਿੰਨ ਕੋਣੀ ਚੌਕ 'ਤੇ। ਇਸ ਵਾਰ ਜਿਵੇਂ ਕਿ ਤੁਸੀਂ ਟਾਈਟਲ ਪੜ੍ਹਿਆ ਕਿ ਮੈਨੂੰ ਲੱਗਦਾ ਕਿ ਇੰਦਰ ਦੇਵ ਇਸ ਵਾਰ ਜ਼ਿਆਦਾ ਹੀ ਮਿਹਰਬਾਨ ਹੋਏ ਪਏ ਆ। ਬਠਿੰਡਾ 'ਤੇ ਕਈ ਵਾਰ ਜਿਵੇਂ ਸੁੱਕਾ ਹੀ ਟੱਪ ਜਾਂਦਾ ਸਾਰਾ ਸਾਉਣ, ਅਤੇ ਇਸ ਵਾਰ ਮੌਨਸੂਨ ਸਾਰਾ ਸੁੱਕਾ ਟੱਪ ਜਾਂਦਾ ਅਤੇ ਇਸ ਵਾਰ ਪ੍ਰੀ ਮੌਨਸੂਨ ਹੀ ਕਹਿੰਦੇ ਮੀਂਹ ਪੈਣ ਲੱਗ ਗਿਆ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਡੇਲੀ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਮੀਂਹ ਪੈ ਹੀ ਜਾਂਦਾ ਹੈ। ਅਤੇ ਇਸ ਵਕਤ ਵੀ ਤਿੰਨ ਕੋਣੀ 'ਤੇ ਖੜ੍ਹੇ ਹਾਂ ਅਸੀਂ ਅਤੇ ਪੂਰਾ ਤੇਜ਼ ਇਸ ਵਕਤ ਚੱਲਿਆ ਹੋਇਆ ਮੀਂਹ। ਇਸ ਵਾਰ ਇਹ ਵੀ ਸੁਣਿਆ ਕਿ ਜਿਹੜਾ ਵੀ ਠੰਡ ਹੈਗੀ ਹੈ ਉਹ ਵੀ ਪਹਿਲਾਂ ਆ ਜਾਊਗੀ, ਕਿ ਭਾਦੋਂ ਟਪਾਉਣ ਟੱਪਦੇ ਸਾਰ ਹੀ ਭਾਦੋਂ 'ਚ ਹੀ ਪੈਣ ਲੱਗ ਜੂ ਠੰਡ ਇਸ ਵਾਰੀ ਕਹਿੰਦੇ, ਉਹ ਵੀ ਦੂਜੀ ਕੋਟਿਆਂ ਵਾਲੀ ਠੰਡ ਸੁਣਿਆ ਇਹ ਗੱਲ। ਦੇਖੋ ਬਾਕੀ ਕੀ ਕਹਿੰਦਾ ਅੱਗੇ ਮੌਸਮ, ਜੇ ਆਪਾਂ ਮੌਸਮ ਵਿਭਾਗ ਨਾਲ ਕਰਾਂਗੇ ਗੱਲ ਵੀ ਇਹਦੇ ਨਾਲ ਸਹੀ ਹੈ ਗੱਲ, ਸਹੀ ਹੈ ਇਹ ਗੱਲ। ਅਤੇ ਪਰ ਇਸ ਵਕਤ ਦੇਖੋ ਪੂਰਾ ਤੇਜ਼ ਮੀਂਹ ਹੈ, ਇੱਕ ਤਾਂ ਇੱਕ ਅੱਧਾ ਦਿਨ ਛੱਡ ਕੇ ਮੀਂਹ ਹੁਣ ਪਾਈ ਰੱਖਦਾ। ਇੰਦਰ ਦੇਵ ਇਸ ਵਾਰ ਜ਼ਿਆਦਾ ਹੀ ਮਿਹਰਬਾਨ ਹੋ ਗਿਆ। ਬਠਿੰਡੇ 'ਤੇ ਕਈ ਵਾਰ ਸੁੱਕਾ ਟੱਪ ਜਾਂਦਾ ਸਾਰਾ ਸਾਉਣ, ਕਈ ਵਾਰ ਤਾਂ ਐਂ ਹੁੰਦਾ। ਪਰ ਬਠਿੰਡੇ ਵਾਲਾ ਇਹ ਵੀ ਹੈ, ਅਸੀਂ ਹਰ ਵਾਰੀ ਕਹਿੰਦੇ ਹਾਂ ਜਿਵੇਂ ਜਿਵੇਂ ਕਿ ਹਲੋ ਹਲੋ ਇਹ ਵੀ ਹੈ, ਬਠਿੰਡੇ ਦੇ ਵਿੱਚ ਜ਼ਿਆਦਾ ਪੈਂਦਾ ਨਹੀਂ ਮੀਂਹ, ਠੀਕ ਹੈ। ਕਹਿੰਦੇ ਫਿਰ ਪਹਿਲਾਂ ਛਬੀਲਾਂ ਲਾਉਂਦੇ ਆ ਵੀ ਮੀਂਹ ਪਵੇ ਮੀਂਹ ਪਵੇ, ਜੇ ਪੈਣ ਲੱਗ ਜਾਂਦਾ ਫਿਰ ਤਵੇ ਵੀ ਛੇਤੀ ਮੁੱਧੇ ਮਾਰਨ ਲੱਗ ਜਾਂਦੇ ਆ ਵੀ ਮੀਂਹ ਬੰਦ ਹੋ ਜੇ। ਅਤੇ ਕਿਉਂਕਿ ਬਠਿੰਡੇ ਦੇ ਕਈ ਇਲਾਕੇ ਇਹੋ ਜਿਹੇ ਆ ਜਿੱਥੇ ਕਿ ਪਾਣੀ ਟਿੱਬਿਆਂ 'ਤੇ ਬਣਿਆ ਬਠਿੰਡਾ, ਟਿੱਬਿਆਂ 'ਤੇ ਟਿੱਬਿਆਂ ਉੱਤੇ ਬਣਿਆ, ਉੱਚੀ ਨੀਵੀਂ ਥਾਂ, ਅਤੇ ਜਿਹੜੀ ਨੀਵੀਂ ਥਾਂ 'ਤੇ ਬੈਠੇ ਆ ਵਿਚਾਰੇ ਉੱਥੇ ਪਾਣੀ ਭਰ ਜਾਂਦਾ, ਘਰਾਂ 'ਚ ਵੜ ਜਾਂਦਾ, ਸਮਾਨ ਤਰਨ ਲੱਗ ਜਾਂਦਾ ਅਤੇ ਬਾਹਰ ਵਰਗੇ ਹਾਲਾਤ ਹੋ ਜਾਂਦੇ ਆ। ਬਾਹਰ ਕਿਸ਼ਤੀਆਂ ਵਾਲਾ ਮੌਸਮ ਹੋ ਜਾਂਦਾ ਵੀ ਕਿਸ਼ਤੀਆਂ 'ਤੇ ਜਾ ਕੇ ਲਈਏ ਜੇ ਰਾਸ਼ਨ ਲਿਆਉਣਾ ਜਾਂ ਫਿਰ ਕੋਈ ਸਬਜ਼ੀ ਰੋਟੀ ਲਿਆਉਣੀ ਆ, ਕਿਸ਼ਤੀਆਂ ਦਾ ਉਹ ਜਨਜੀਵਨ ਮਤਲਬ ਵੀ ਔਖਾ ਹੋ ਜਾਂਦਾ ਗਾ ਉੱਥੇ ਜੇ ਮੀਂਹ ਪੈ ਜਾਂਦਾ ਤਾਂ, ਅਤੇ ਉਹ ਉਹ ਇਲਾਕਿਆਂ ਨੂੰ ਬੜਾ ਔਖਾ ਹੋ ਜਾਂਦਾ। ਸੋ ਉਹ ਤਵੇ ਮੂਧੇ ਛੇਤੀ ਮਾਰਨ ਲੱਗ ਜਾਂਦੇ ਆ। ਖੈਰ ਹੁਣ ਪਹਿਲਾਂ ਨਾਲੋਂ ਛੇਤੀ ਨਿਕਲਣ ਲੱਗ ਗਿਆ ਪਾਣੀ, ਜੇ ਬਠਿੰਡੇ ਦੇ ਵਿੱਚ ਖੜ੍ਹ ਜਾਂਦਾ ਪਾਣੀ ਛੇਤੀ ਨਿਕਲ ਜਾਂਦਾ, ਪਰ ਫਿਰ ਵੀ ਇੱਕ ਵਾਰੀ ਜਿਹੜਾ ਔਖਾ ਹੋ ਜਾਂਦਾ ਕੰਮ। ਸੋ ਤਿੰਨ ਕੋਣੀ ਚੌਕ 'ਤੇ ਖੜ੍ਹੇ ਇਸ ਵਕਤ ਇਸ ਵਕਤ ਅਸੀਂ। ਮੌਸਮ ਠੰਡਾ ਹੋ ਗਿਆ ਅਤੇ ਠੰਡ ਵੀ ਇਸ ਵਾਰੀ ਕਹਿੰਦੇ ਵੀ ਜਲਦੀ ਆ ਜਾਊਗੀ, ਪਹਿਲਾਂ ਆ ਜਾਊਗੀ ਛੇਤੀ। ਭਾਦੋਂ ਟੱਪਦੇ ਸਾਰ ਹੀ ਕੋਈ ਠੰਡ ਪੈਣ ਲੱਗ ਜਾਂਦੀ ਹੈ ਪੂਰੀ, ਕਿਉਂਕਿ ਹੁਣ ਤੁਸੀਂ ਰਾਤ ਨੂੰ ਵੀ ਦੇਖਿਆ ਹੋਣਾ ਕਿ ਏ ਸੀ ਜੋ ਚਲਾਉਂਦੇ ਹਾਂ ਠੰਡ ਲੱਗਣ ਲੱਗ ਜਾਂਦੀ ਹੈ। ਅਤੇ ਮੀਂਹ ਵੀ ਇਸ ਵਾਰ ਪਹਿਲਾਂ ਪੈਣ ਲੱਗ ਗਿਆ ਸੀਗਾ ਅਤੇ ਬਾਅਦ 'ਚ ਵੀ ਮੇਰੇ ਖਿਆਲ 'ਚ ਪੈਂਦਾ ਰਹੂ ਸਾਉਣ ਤੋਂ ਬਾਅਦ ਵੀ, ਸਾਉਣ ਤੋਂ ਪਹਿਲਾਂ ਵੀ, ਸਾਉਣ 'ਚ ਵੀ ਅਤੇ ਸਾਉਣ ਤੋਂ ਬਾਅਦ ਵੀ। ਕਹਿੰਦੇ ਜ਼ਿੰਦਗੀ ਕੇ ਪਹਿਲੇ ਵੀ, ਜ਼ਿੰਦਗੀ ਕੇ ਜ਼ਿੰਦਗੀ ਚੱਲਤੇ ਹੋਈ, ਜ਼ਿੰਦਗੀ ਕੇ ਬਾਅਦ ਵੀ, ਉਹ ਉਹ ਚੀਜ਼ ਹੈ। ਇਸ ਵਾਰ ਪੂਰਾ ਮਿਹਰਬਾਨ ਹੈ ਇੰਦਰ ਦੇਵਤਾ, ਜੈ ਹੋ। ਅਤੇ ਕਈਆਂ ਲਈ ਤਾਂ ਰਾਹਤ ਅਤੇ ਕਈਆਂ ਲਈ ਆਫਤ। ਰਾਹਤ ਉਹਨਾਂ ਲਈ ਆ ਵੀ ਜਿਹੜੇ ਇੰਜੋਏ ਕਰਦੇ ਆ ਮੈਨੂੰ ਬੈਠੇ ਆਪਦਾ ਇੱਕ
ਤਾਂ ਜਿਹੜੀ ਭੈਣ ਦੀ ਫੁੱਦੀ ਦਾ ਕਬਾੜ ਜਿਹਾ।
ਗੱਲ ਲੱਗਦਾ। ਤੇ ਆ ਦੇਖੋ, ਇੰਜੋਏ ਕਰੋ। ਤੇ ਆਫਤ ਰਾਹਤ ਉਹਨਾਂ ਲਈ ਹੈ ਜਿਹੜੇ ਕਿ ਬੈਠੇ ਆ ਸੇਫ ਜਗ੍ਹਾ ਤੇ, ਤੇ ਆਫਤ ਹੈਗੀ ਆ ਉਹਨਾਂ ਲਈ ਜਿਹੜੇ ਵਿਚਾਰੇ ਸੜਕਾਂ ਤੇ ਬੈਠੇ ਆ, ਝੁੱਗੀਆਂ 'ਚ ਬੈਠੇ ਆ, ਜਾਂ ਫਿਰ ਕਿਤੇ ਨੀਵੀਂ ਥਾਂ ਤੇ ਬੈਠੇ ਆ। ਉਹ ਉਹਨਾਂ ਦੇ ਘਰੇ ਪਾਣੀ ਵੜ ਜਾਂਦਾ, ਬਿਸਤਰੇ ਗਿੱਲੇ ਹੋ ਜਾਂਦੇ ਆ, ਟਰੰਕ ਪੇਟੀਆਂ ਸਾਰੇ ਗਿੱਲੇ ਹੋ ਜਾਂਦੇ ਆ। ਉਹਨਾਂ ਵਾਸਤੇ ਵਿਚਾਰੇ ਰੋਕ ਲਾ ਲਾ ਕੇ, ਉੱਤੇ ਮਿੱਟੀ ਰੱਖ ਕੇ, ਮਿੱਟੀ ਦੇ ਗੱਟੇ ਰੱਖ ਰੱਖ ਕੇ ਉਹ ਵਿਚਾਰੇ ਮੀਂਹ ਰੋਕਦੇ ਆ। ਤੇ ਐਂ ਹੈ, ਕਿਸੇ ਲਈ ਚੰਗਾ, ਕਿਸੇ ਲਈ ਮਾੜਾ, ਕਿਸੇ ਲਈ ਰਾਹਤ, ਕਿਸੇ ਲਈ ਆਫਤ। ਇਹੀ ਰੱਬ ਹੈ, ਰੰਗ ਹੈ ਵੀ ਰੱਬ ਦੇ ਕੁਦਰਤ ਦੇ। ਦੇਖੋ ਪੂਰਾ ਤੇਜ਼ ਹੋ ਗਿਆ ਮੀਂਹ। ਇਹ ਵੀ ਹੈ ਸਾਉਣ ਦੇ ਮਹੀਨੇ 'ਚ, ਹੁਣ ਇੱਥੇ ਹੁਣ ਪੈਣ ਲੱਗਿਆ, ਪਿੱਛੇ ਕਹਿੰਦੇ ਪਹਿਲਾਂ ਪੈਣ ਲੱਗ ਗਿਆ ਸੀਗਾ ਥੋੜ੍ਹਾ ਪਿੱਛੇ ਜਾ ਕੇ। ਅਮਰੀਕ ਸਿੰਘ ਰੋਡ 'ਤੇ ਜਾਂਦੇ ਆ, ਲੋਕ ਟਾਇਰ ਗਿੱਲੇ ਹੋ ਕੇ ਆਉਂਦੇ ਸੀਗੇ, ਇੱਥੇ ਗਿੱਲਾ ਕਰਦੇ ਸੜਕ ਨੂੰ। ਇਹ ਉਹਦਾ ਵੀ ਵੱਟ ਛੱਡ ਦਿੰਦਾ। ਕਹਿੰਦੇ ਸਾਉਣ ਦਾ ਮਹੀਨਾ ਜਦੋਂ ਹੁੰਦਾ, ਵੱਟ ਤੋਂ ਛੱਡ, ਇੱਕ ਵੱਟ 'ਚ ਪੈਂਦਾ, ਦੂਜੀ ਵੱਟ 'ਤੇ ਪੈਂਦਾ ਨਹੀਂ, ਅੱਧੀ ਵੀ ਛੱਡ ਦਿੰਦਾ ਵੱਟ ਕਹਿੰਦੇ।
ਬਠਿੰਡਾ ਵਿੱਚ ਤੇਜ਼ ਬਾਰਿਸ਼।
ਇੰਨਾ ਵੀ ਇੱਥੇ ਸੁੱਕਾ ਹੁੰਦਾ, ਇੱਥੇ ਗਿੱਲਾ ਹੁੰਦਾ, ਇੰਨੀ ਕੁ ਥਾਂ ਥਾਂ ਵੀ ਮਤਲਬ ਛੱਡੀ ਜਾਂਦੀ ਹੈ। ਕਈ ਵਾਰ ਦੇਖਿਆ ਹੋਣਾ ਅਕਸਰ ਸਾਉਣ ਦੇ ਮਹੀਨੇ ਦੇ ਵਿੱਚ ਇਹ ਰੰਗ ਆ ਕੁਦਰਤ ਦੇ।
ਹਵਾਵਾਂ
ਤੇ ਆਹ ਲੋ, ਕਰੋ ਇੰਜੋਏ ਪੂਰਾ ਮੀਂਹ। ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਇੰਜੋਏ ਕਰ ਰਿਹਾ
ਹਵਾਵਾਂ ਦੇ ਨਾਲ ਨਾਲ
ਮੀਂਹ ਦਾ। ਤੇ ਪਕੌੜੇ ਵੀ ਸ਼ਾਇਦ ਮੇਰੇ ਨਾਲ ਬਣਾਉਣ ਲੱਗ ਗਏ ਪਏ ਹੋਣੇ ਕਈ, ਤੇ ਬੱਦਲ ਜਿਹੇ ਹੋ ਜਾਂਦੇ ਆ, ਬੇਸਣ ਘੋਲਣ ਲੱਗ ਜਾਂਦੇ ਆ ਆਪਣੇ ਜਿਹੜੇ ਇੱਥੇ ਰਿਵਾਜ਼ ਹੈ ਇੰਡੀਆ ਦੇ ਵਿੱਚ। ਤੇ ਆਪਣੇ ਤਾਂ ਇਹ ਵੀ ਕਹਿ ਦਿੰਦੇ ਆ ਕਿ ਜੇ ਮੀਂਹ ਪੈਣ ਲੱਗ ਜੇ ਨਾ, ਤੇ ਪਕੌੜੇ ਸਮੋਸਿਆਂ ਦਾ ਆਪ ਹੀ ਫਰਜ਼ ਬਣਦਾ ਵੀ ਕੜਾਹੀ 'ਚ ਛਾਲ ਮਾਰ ਦੇਣ।
ਹੁਮਸ ਭਰੀ ਗਰਮੀ ਤੋਂ ਮਿਲੀ ਲੋਕਾਂ ਨੂੰ ਰਾਹਤ। ਹੁਮਸ
ਸੋ
ਭਰੀ।
ਕੜਾਹੀਆਂ ਕਿਸੇ ਲੋਕਾਂ ਨੇ ਤੱਤੀਆਂ ਕਰ ਲਈਆਂ ਹੋਣਗੀਆਂ, ਬੇਸਣ ਦਾ ਪਹਿਲਾਂ ਘੋਲ ਕੇ ਰੱਖਿਆ ਹੋਣਾ। ਤੇ ਨਹਿਰ ਵੀ ਪੂਰੀ ਭਰੀ ਹੋਈ ਹੈ ਬਠਿੰਡੇ ਦੀ ਨੱਕੋ ਨੱਕ, ਕਿਉਂਕਿ ਪਿੱਛੇ ਵੀ ਮੀਂਹ ਪਹਾੜਾਂ 'ਚ ਪੈ ਰਿਹਾ, ਪਹਾੜਾਂ ਦਾ ਪਾਣੀ ਆ ਰਿਹਾ। ਕੱਲ੍ਹ ਵੀ ਘਟਨਾ ਹੋਈ ਹੈ, ਪੂਰੀ ਫੁੱਲ ਨਹਿਰ ਸੀਗੀ ਤੇ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਪਈ ਸੀਗੀ। ਚਲੋ ਕਿਸੇ ਕਾਰਨ ਚਲੋ ਨਹਿਰ ਦੇ ਵਿੱਚ ਉਹ ਡਿੱਗ ਪਈ, ਤੇ ਬੜੀ ਦਲੇਰੀ ਕੀਤੀ ਲੋਕਾਂ ਨੇ ਵੀ ਤੇ ਜਿਹੜੇ ਪੁਲਿਸ ਮਹਿਕਮੇ ਦੇ ਮੁਲਾਜ਼ਮ ਸੀ। ਤੇ ਉਦੋਂ ਸਭ ਤੋਂ ਪਹਿਲਾਂ ਇੱਕ ਮੁੰਡਾ ਸੀਗਾ ਕਾਂਵੜੀਆ, ਆਇਆ ਸੀ ਕਾਂਵੜ ਲੈ ਕੇ, ਉਹ ਕਾਂਵੜ ਤੋਂ ਆਇਆ ਸੀਗਾ। ਮਤਲਬ ਕਿ ਉਹਨੇ ਸਭ ਤੋਂ ਪਹਿਲਾਂ ਛਾਲ ਮਾਰੀ, ਛੋਟੀ ਉਮਰ ਦਾ ਮੁੰਡਾ ਸੀਗਾ, ਤੇ ਤਿੰਨ ਜਾਨਾਂ ਉਹ ਬੰਦੇ ਨੇ ਬਚਾਈਆਂ ਛੋਟੀ ਉਮਰ ਦੇ ਮੁੰਡੇ ਨੇ। ਤੇ ਬਾਕੀ ਪੁਲਿਸ ਵਾਲਿਆਂ ਨੇ, ਬਾਈ ਜਸਵੰਤ ਹੈ ਤੇ ਬਾਈ ਨਰਿੰਦਰ ਹੈ ਤੇ ਰਜਿੰਦਰ ਤੇ ਭੈਣ ਸਾਡੀ ਇੱਕ ਹਰਪਾਲ ਕੌਰ, ਉਹ ਇਹ ਸਾਰਿਆਂ ਨੇ ਰਲ ਕੇ ਤੇ ਲੋਕਾਂ ਨੇ ਤੇ ਹੋਰ ਵੀ ਸੰਸਥਾਵਾਂ ਵਾਲੇ ਸੀਗੇ, ਸੱਚਾ ਸੌਦਾ ਡੇਰਾ ਵਾਲੇ ਸੀਗੇ, ਸਾਰਿਆਂ ਨੇ ਰਲ ਕੇ ਮਤਲਬ ਕਿ ਇੱਕ ਵਧੀਆ। ਵੱਡੀ ਗੱਲ ਇਹ ਹੈ ਵੀ ਜਿਹੜੇ ਗਿਆਰਾਂ ਜਣੇ ਸੀ ਨਾ ਉਹ ਗੱਡੀ ਦੇ ਵਿੱਚ, ਉਹ ਸਾਰੇ ਹੀ ਬਚ ਗਏ, ਇੱਕ ਵੀ ਕਿਸੇ ਨੂੰ ਨੁਕਸਾਨ ਨਹੀਂ ਹੋਇਆ। ਥੋੜ੍ਹੀ ਜਿਹੀ ਹਾਲਤ ਨਾਜ਼ੁਕ ਹੋਈ ਸੀ ਪਰ ਉਹ ਬਚਾਅ ਹੋ ਗਿਆ ਟੀਮ ਨੇ। ਸੰਸਥਾਵਾਂ ਦਾ ਗੜ੍ਹ ਜਿਵੇਂ ਉਹ ਕਹਿੰਦੇ ਬਠਿੰਡਾ ਸਾਡਾ, ਤੇ ਮਰੀਜ਼ ਨੂੰ, ਮਰੀਜ਼ ਦੇ ਘਰਦਿਆਂ ਨੂੰ ਬਾਅਦ 'ਚ ਪਤਾ ਲੱਗਦਾ, ਪਹਿਲਾਂ ਉਹਦਾ ਜਿਹੜਾ ਜੀ ਆ ਘਰ ਦਾ, ਉਹ ਹਸਪਤਾਲ 'ਚ ਜਾ ਕੇ ਪਾ ਦਿੰਦੇ ਆ, ਉਹ ਤੋਂ ਬਾਅਦ ਫਿਰ ਘਰਦਿਆਂ ਨੂੰ ਫੋਨ ਕਰਦੇ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਜਾਂ ਫਿਰ ਕੰਮ ਹੋ ਗਿਆ। ਤਾਂ ਚਲੋ ਫਿਲਹਾਲ ਮੀਂਹ ਦਾ ਇੰਜੋਏ ਕਰੋ, ਆਪਾਂ ਗੱਲਾਂ ਨਾਲ ਨਾਲ ਕਰੀ ਜਾਂਦੇ ਹਾਂ, ਕਮੈਂਟ ਵੀ ਕਰੀਓ ਨਾਲ ਨਾਲ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਕਿਹੜਾ ਕਿਹੜਾ ਪਕੌੜੇ ਬਣਾ ਰਿਹਾ, ਤਾਂ ਕਿ ਅਸੀਂ ਵੀ ਉੱਥੇ ਪਹੁੰਚ ਸਕੀਏ, ਤੁਹਾਡੇ ਕੋਲ ਆ ਕੇ ਪਕੌੜੇ ਖਾ ਸਕੀਏ, ਸਮੋਸੇ ਖਾ ਸਕੀਏ।
ਕਿੱਥੇ ਜਾਣਾ ਤੂੰ? ਬੈਠਾ ਰਹਿ ਇੱਥੇ।
ਆਹ ਲਓ, ਪੂਰਾ ਫੁੱਲ ਸਪੀਡ 'ਤੇ ਪੈ ਗਿਆ ਮੀਂਹ। ਠੀਕ ਹੈ ਜੀ, ਜੈ ਹੋ ਜੈ ਹੋ ਇੰਦਰ ਦੇਵਤਾ। ਮੈਂ ਤਾਂ ਇੱਕ ਇੰਦਰ ਦੇਵਤਾ ਨੂੰ ਇਹ ਦਰਖਾਸਤ ਕਰੂੰਗਾ, ਇਹ ਮਤਲਬ ਕਿ ਪ੍ਰੇਅਰ ਕਰੂੰਗਾ ਕਿ ਜੇ ਮਿਹਰਬਾਨ ਹੋਣੀ ਹੈ, ਉੱਥੇ ਉੱਥੇ ਮੀਂਹ ਪਾ ਜਿੱਥੇ ਤੇ ਜਿਹੜੇ ਜਿਹੜੇ ਇਲਾਕੇ ਟੱਪਿਆ ਟੱਪਿਆ।
हाँ जी, नहीं आई नहीं मेरे पास। चेक करता हूँ।
ਹੇ ਇੰਦਰ ਦੇਵਤਾ, ਉਹਨਾਂ ਦਾ ਵੀ ਧਿਆਨ ਰੱਖੀ ਜਿਹੜੇ ਕਿ ਵਿਚਾਰੇ ਕਿਸੇ ਇਹੀ ਥਾਂ 'ਤੇ ਬੈਠਾ ਜਿੱਥੇ ਪਾਣੀ ਭਰ ਜਾਂਦਾ, ਵਿਚਾਰਿਆਂ ਦੇ ਅੰਦਰ ਜਾ ਕੇ ਵੜ ਜਾਂਦਾ, ਘਰਾਂ ਦੇ ਵਿੱਚ ਸਮਾਨ ਖਰਾਬ ਹੋ ਜਾਂਦਾ। ਤੇ
वो तो कैलेंडर डाल। अच्छा, शाम प्रचार मंडल सताईस जुलाई लगवा देता हूँ, आज लगवा देता हूँ।
ਚਲੋ ਠੀਕ ਹੈ, ਆਪਾਂ ਫੇਰ ਕਿਸੇ Live 'ਚ ਫੇਰ ਇਕੱਠੇ ਹੁੰਦੇ ਹਾਂ, ਫੇਰ ਮਿਲਦੇ ਹਾਂ, ਫੇਰ ਗੱਲਾਂ ਬਾਤਾਂ ਕਰਦੇ ਹਾਂ। ਫਿਲਹਾਲ Live ਕਰਨ ਲੱਗੇ ਹਾਂ ਜੀ ਬੰਦ, ਤੇ ਬਣਾਉਂਦੇ ਹਾਂ ਪ੍ਰੋਗਰਾਮ ਜੇ ਕੋਈ ਪਕੌੜਾ ਪਕੌੜਾ ਦਾ ਬਣਦਾ ਤਾਂ।
हाँ ठीक है, ठीक है, ओके।
ਠੀਕ ਹੈ, ਤੁਸੀਂ ਵੀ ਕਰੋ ਇੰਜੋਏ। ਜੈ ਹਿੰਦ, ਜੈ ਭਾਰਤ।
मैसेज डाल देगा। मैं इसको number, मैं इसको पहले ही बोला लक्की को, मैं ना group बना ले, Media का ग्रुप बना ले, इसमें डाल दे।
Enjoy the rain, enjoy the monsoon. ਠੀਕ ਹੈ, ਵਧੀਆ ਗੱਲਾਂ ਬਾਤਾਂ ਹੋ ਗਈਆਂ।